ਬੂਬਣੇ ਬਾਰੇ ਹੋਰ ਗੱਲ ਕਰਨੀ ਆ, ਪਹਿਲਾਂ ਵੀਡੀਓ ਚੈੱਕ ਕਰੋ ਜੀ, ਫਿਰ ਆਪਾਂ ਗੱਲ ਕਰਦੇ ਆਂ ਬੂਬਣੇ ਸਾਹਿਬ।
ਇੱਕ ਹੋਰ ਸਾਡੇ ਕੋਲੇ ਜਿਹੜੀ ਖਬਰ ਆਈ ਹੈ, ਮੈਂ ਦੇਖਿਆ ਇਹਦੇ ਵਿੱਚ ਜਿਹੜਾ ਨਾਮਧਾਰੀਆਂ ਦਾ ਮੁਖੀ ਬਣਾਇਆ ਹੋਇਆ, ਉਹ ਤਾਂ ਇਹਦੇ ਨਾਲ ਭੁੱਚੋ ਵਾਲੇ ਸਾਧ ਨਾਲੋਂ ਵੀ ਗਾਹਾਂ ਟੱਪ ਗਿਆ। ਉਹ ਤਾਂ ਖਸਮ ਬਰਾਬਰ ਗੁਰੂ ਗ੍ਰੰਥ ਸਾਹਿਬ ਦੇ ਚੰਦੋਆ ਲਾਈ ਬੈਠਾ ਆ। ਦਿਖਾ ਦਾਂ ਤੁਹਾਨੂੰ, ਆ ਚੰਦੋਆ ਲਾਈ ਬੈਠਾ, ਲੈ ਚੰਦੋਏ ਦੇ ਵਿੱਚ ਬੈਠਾ ਆ। ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਨੇ, ਤੁਸੀਂ ਦੇਖ ਸਕਦੇ ਹੋ। ਇਹ ਵੀ ਤਕੜਾ ਹੋ ਜੇ, ਇਹਨੂੰ ਵੀ ਛੱਡਣਾ ਕੋਈ ਨਹੀਂ, ਇਹਨੂੰ ਵੀ ਫੜ ਕੇ ਲਿਆਵਾਂਗੇ। ਉਹ ਚੰਦੋਏ ਲਾਉਣੇ, ਤੁਹਾਨੂੰ ਸ਼ਰਮ ਕਰ ਲਓ।
ਬਣਾਈ ਗਈ ਝੂਠੀ ਫੋਟੋ ਦੇਖ ਕੇ ਭੁੱਚੋ ਵਾਲੇ ਬਾਬਾ ਜੀ ਨੂੰ ਤਾਂ ਬੜੀ ਛੇਤੀ ਅਲਟੀਮੇਟਮ ਦੇਤਾ ਕਿ ਸੱਤ ਦਿਨਾਂ ਦੇ ਵਿੱਚ ਵਿੱਚ ਮਾਫੀ ਮੰਗਣ ਜਾਂ ਅਕਾਲ ਤਖਤ ਦਾ ਜਥੇਦਾਰ ਕੁਝ ਕਰੇ, ਨਹੀਂ ਤਾਂ ਫਿਰ ਅਸੀਂ ਆਵਾਂਗੇ ਤੇ ਡੇਰੇ ਵਿੱਚ ਆ ਕੇ ਸੰਗਲ ਪਾਵਾਂਗੇ। ਪਰ ਹੁਣ ਜਰਾ ਧਿਆਨ ਦਿਓ ਇਸ ਵੀਡੀਓ ਤੇ। ਇਹਦੇ ਵਿੱਚ ਆ ਬਾਬਾ ਜੀ ਕੁਰਸੀ ਤੇ ਬੈਠੇ ਨੇ, ਪੂਰੀ ਉੱਚੀ ਕੁਰਸੀ ਲਾਈ ਹੈ, ਸਾਹਮਣੇ ਗੁਰੂ ਸਾਹਿਬ ਦਾ ਸਰੂਪ ਹੈ, ਗੁਰੂ ਸਾਹਿਬ ਤੇ ਨਿਹੰਗ ਸਟਾਈਲ 'ਚ ਮੋਰ ਪੰਖੀਆ ਚੌਰ ਵੀ ਹੋ ਰਿਹਾ ਹੈ। ਭੁੱਚੋ ਵਾਲੇ ਬਾਬਾ ਜੀ ਦੀ
ਸਾਡੇ ਜੀ ਨਹਿੰਗ ਸਿੰਘ ਰਾਇਆ ਰਾਮ ਸਿੰਘ ਜੀ, ਜਿਨ੍ਹਾਂ ਨੇ ਇਹਨਾਂ ਪਖੰਡੀਆਂ ਦਾ ਸੋਧਾ ਲਾਉਣ ਲਈ ਗੱਲ ਕੀਤੀ ਆ, ਉਹਦੇ ਸੰਬੰਧ ਦੇ ਵਿੱਚ ਮੈਂ ਵੀਡੀਓ ਪਾਈ ਸੀਗੀ ਤੇ ਇੱਕ ਕੋਈ ਇਹਨਾਂ ਦਾ ਚੇਲਾ ਹੋਣਾ ਭੁੱਚੋ ਵਾਲਿਆਂ ਦਾ, ਉਹ ਮੱਝ ਵਰਗੀ ਸਾਧ ਦਾ, ਉਹਦੇ ਕਮੈਂਟ ਆਏ ਸੀ। ਉਹ ਵੀਡੀਓ ਵੀ ਤੁਹਾਨੂੰ ਆਪਾਂ ਲਾਵਾਂਗੇ ਵਿੱਚ। ਇੱਕ ਵਾਰੀ ਤੁਸੀਂ ਇਹ ਚੀਜ਼ ਸੋਚ ਕੇ ਦੇਖੋ, ਜਿਹੜੇ ਮਹਾਰਾਜ ਦੇ ਸਰੂਪ ਦੇ ਬਰਾਬਰ ਆਸਣ ਲਾ ਕੇ ਬੈਠੇ ਹੋਏ, ਆਪਾਂ ਆਸਣ ਹੀ ਕਹਾਂਗੇ ਹਨਾ, ਚੰਦੋਏ ਲਾ ਕੇ ਬੈਠੇ ਹੋਏ ਨਾਮਧਾਰੀਆਂ ਦਾ ਵੀ ਕੋਈ ਹੈਗਾ ਪਖੰਡੀ ਸਾਧ, ਇਹਨਾਂ ਦਾ ਕੋਈ ਮੁਖੀ ਹੈਗਾ, ਉਹ ਵੀ ਇਹੀ ਕਰ ਰਿਹਾ। ਪਰ ਜਿਹੜੇ ਮਰੀ ਜਮੀਰ ਵਾਲੇ ਸੰਗਤ ਦੇ ਵਿੱਚ ਉਹਨਾਂ ਦੇ ਅੰਨ ਭਗਤ ਬਣੇ ਹੋਏ ਆ, ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਇਹ ਸਾਧ ਵੱਡਾ ਕਿ ਗੁਰੂ ਗ੍ਰੰਥ ਸਾਹਿਬ ਵੱਡਾ ਗਾ, ਜਿਨ੍ਹਾਂ ਨੂੰ ਮਹਾਰਾਜ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਵੀ ਸੀਸ ਝੁਕਾਇਆ। ਇਹ ਕਿੰਨੀ ਡੰਗਰ ਬਿਰਤੀ ਦੇ ਲੋਕ ਆ, ਕਿੰਨੇ ਅੰਧ ਭਗਤ ਲੋਕ ਆ। ਇਹਨਾਂ ਦਾ ਕੀ ਗੁਰੂ ਪੀਰ ਨਾਲ ਮਤਲਬ ਹੈਗਾ ਕੋਈ? ਸਿਰਫ ਇਹਨਾਂ ਦਾ ਮਤਲਬ ਹੈਗਾ ਤਾਂ ਇਹਨਾਂ ਬੂਬਣੇ ਸਾਧਾਂ ਨਾਲ, ਕੋਈ ਗੁਰਬਾਣੀ ਦੇ ਸਿਧਾਂਤ ਨਾਲ ਨਹੀਂ, ਕੋਈ ਗੁਰੂ ਗ੍ਰੰਥ ਗੁਰੂ ਗ੍ਰੰਥ ਸਾਹਿਬ ਨਾਲ ਨਹੀਂ ਹੈਗਾ। ਠੀਕ ਹੈ ਜੀ। ਤੇ ਬਾਕੀ ਸੰਗਤਾਂ ਜੋ ਵੀ ਗ੍ਰੰਥੀ ਸਿੰਘ ਆ, ਸਾਡੇ ਨਿਹੰਗ ਸਿੰਘ ਹੀ ਇਸ ਚੀਜ਼ਾਂ ਤੇ ਪਹਿਰਾ ਦੇ ਸਕਦੇ ਆ। ਆ ਦੂਜੇ ਜਿਹੜੇ ਹੈਗੇ ਆ ਗੁਰੂ ਗ੍ਰੰਥ ਸਾਹਿਬ ਨਾਲ ਨਹੀਂ ਜੁੜੇ ਹੋਏ, ਉਹ ਸਿਰਫ ਸਾਧਾਂ ਨਾਲ ਜੁੜੇ ਹੋਏ ਆ, ਅੰਮ੍ਰਿਤ ਛਕਿਆ ਬੇਸ਼ੱਕ, ਪਰ ਜਿਹੜੀ ਗੁਰਬਾਣੀ ਗੁਰੂ ਸਾਹਿਬ ਦੇ ਆਪ ਨੂੰ ਸਿਧਾਂਤ ਦੱਸਦੀ ਹੈ, ਉਹ ਤੋਂ ਕੋਹਾਂ ਦੂਰ ਹਨ। ਤੇ ਸਾਡੇ ਰਾਜਾ ਰਾਮ ਸਿੰਘ ਜੀ ਜੋ ਨਿਹੰਗ ਸਿੰਘ ਹੈਗੇ ਆ, ਇਹਨਾਂ ਜਥੇਬੰਦੀਆਂ ਨੂੰ ਸਾਥ ਦੇਣਾ ਚਾਹੀਦਾ ਤੇ ਜਿੰਨੇ ਵੀ ਪੰਜਾਬ ਦੇ ਵਿੱਚ ਡੇਰੇਬਾਜ਼ ਹੈਗੇ ਆ, ਸਾਰਿਆਂ ਨੂੰ ਘੜੀਸਣਾ ਚਾਹੀਦਾ ਇਹਨਾਂ ਨੂੰ, ਜਿਹੜੇ ਪਖੰਡਵਾਦ ਫੈਲਾ ਰਹੇ ਆ ਤੇ ਗੁਰੂ ਮਹਾਰਾਜ ਦੇ ਬਰਾਬਰ ਹੋ ਕੇ।